Kapurthala ਦੇ ਮੁਹੱਲਾ ਰਣਜੀਤ ਐਵੀਨਿਊ ਤੋਂ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਘਰ ਅੰਦਰ ਪੱਖੇ ਨਾਲ ਫਾ/ਹਾ ਲੈ ਕੇ ਆ/ਤਮਹੱ/ਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਰਮਨ ਕੁਮਾਰ ਪੁੱਤਰ ਧਰਮਵੀਰ, ਵਾਸੀ ਰਣਜੀਤ ਐਵੀਨਿਊ ਕਪੂਰਥਲਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਭਰਾ ਤਰੁਣ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦਾ ਜਲੰਧਰ ਵਿੱਚ ਇੱਕ ਫਾਈਨਾਂਸ ਕੰਪਨੀ ਨਾਲ ਕਾਰ ਲੋਨ ਸੰਬੰਧੀ ਕੇਸ ਚੱਲ ਰਿਹਾ ਸੀ, ਜੋ ਕਿ ਉਹ ਜਿੱਤ ਗਏ ਸਨ। ਪਰ ਬਾਅਦ ਵਿੱਚ ਕਥਿਤ ਤੌਰ ਤੇ ਉਸੇ ਫਾਈਨਾਂਸ ਕੰਪਨੀ ਵੱਲੋਂ ਦੁਬਾਰਾ ਉਹਨਾਂ ਦੇ ਪਿਤਾ ਖਿਲਾਫ ਕੇਸ ਦਰਜ ਕਰਵਾ ਦਿੱਤਾ ਗਿਆ, ਜਿਸ ਕਾਰਨ ਪਰਿਵਾਰ ਕਾਫੀ ਤਣਾਅ ਵਿੱਚ ਸੀ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਚੱਲਦਿਆਂ ਰਮਨ ਕੁਮਾਰ ਪਿਛਲੇ ਕੁਝ ਦਿਨਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਅੱਜ ਦੁਪਹਿਰ ਸਮੇਂ ਜਦੋਂ ਉਹ ਘਰ ਵਿੱਚ ਇਕੱਲਾ ਸੀ ਤਾਂ ਉਸਨੇ ਘਰ ਦੀ ਛੱਤ ਨਾਲ ਲੱਗੇ ਪੱਖੇ ਨਾਲ ਸਾਫਾ ਬੰਨ੍ਹ ਕੇ ਫਾ/ਹਾ ਲੈ ਲਿਆ। ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਤੁਰੰਤ ਸਿਵਲ ਹਸਪਤਾਲ ਦੀ ਐਮਰਜੈਂਸੀ ਵਿੱਚ ਲਿਆਂਦਾ ਗਿਆ, ਜਿੱਥੇ ਡਿਊਟੀ ਡਾਕਟਰ ਸ਼ੇਖਰ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਸਿਟੀ ਦੇ ਏਐਸਆਈ ਗੁਰਸ਼ਰਨ ਸਿੰਘ ਮੌਕੇ ਤੇ ਪਹੁੰਚੇ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਨਾਮ ਤਰੁਣ ਕੁਮਾਰ ਆ। ਮੇਰੇ ਫਾਦਰ ਸਾਹਿਬ ਤੇ ਸ਼੍ਰੀ ਰਾਮ ਵਾਲਿਆਂ ਨੇ ਕੇਸ ਅੱਗੇ ਕੀਤਾ ਸੀ 4 ਸਾਲ ਪਹਿਲਾਂ, ਉਹ ਹੀ ਜਲੰਧਰੋਂ ਜਿੱਤ ਗਏ ਸੀ। ਇਹਨਾਂ ਨੇ ਕਪੂਰਥਲੇ ਫੇਕ ਕਰ ਦਿੱਤਾ ਤੇ ਇਹਦੇ ਵਿੱਚ ਇਹ ਗਰੰਟਰ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਸਾਨੂੰ ਵੀ ਕਹਿੰਦੇ ਸੀ ਅੱਜ ਅਪਰੂਵਲ ਮੰਗਾਉਣੇ। ਅੱਜ 15 ਵੀ 16 17 ਤਰੀਕ ਨੂੰ ਅਸੀਂ 10,000 ਰੁਪਏ ਇਹਨਾਂ ਨੂੰ ਦਿੱਤਾ, ਪਰ ਸਾਡੀ ਅਪਰੂਵਲ ਨਹੀਂ ਆਈ। ਹੁਣ ਫੇਰ ਦੁਬਾਰਾ ਚਲੋ ਕਹਿ ਕਹਾ ਕੇ ਇੱਧਰ ਕਈ ਮਤਲਬ ਮੇਨ ਬੰਦਿਆਂ ਕੋ ਤੇ ਫੇਰ ਕਹਿੰਦੇ ਤੁਹਾਡੀ ਫੇਰ ਅਪਰੂਵਲ ਪਾਈ, ਪਰ ਉਹ ਅਪਰੂਵਲ ਨਹੀਂ ਆਈ ਜੀ।
ਅੱਛਾ ਜੀ।
ਤੇ ਇਹਨਾਂ ਨੇ ਮੇਰਾ ਭਰਾ ਇਸ ਗੱਲ ਦੀ ਟੈਨਸ਼ਨ ਬਹੁਤ ਲੈਂਦਾ ਹੈਗਾ।
ਨਹੀਂ, ਜਿਹੜਾ ਕੇਸ ਸੀਗਾ ਤੁਹਾਡੇ ਬ੍ਰਦਰ ਦਾ ਸੀਗਾ?
ਹੈ ਮੇਰੇ ਫਾਦਰ ਸਾਹਿਬ ਤੇ ਹੀ, ਪਰ ਮੇਰਾ ਭਰਾ ਮਤਲਬ ਬਹੁਤ ਕਰਦਾ ਸੀ ਪਿਆਰ ਵੀ ਮਤਲਬ ਸੀਗਾ ਫਾਦਰ ਸਾਹਿਬ ਨਾਲ, ਸਾਡੀ ਫੈਮਿਲੀ ਨਾਲ, ਮਤਲਬ ਜ਼ਿਆਦਾ ਮੇਨ ਹੈ ਛੋਟਾ ਹੈਗਾ, ਪਰ ਕੰਮ ਉਹਦੇ ਵੱਡਿਆਂ ਵਾਲੇ ਸੀਗੇ, ਮਤਲਬ ਕਰਦਾ ਹੈਗਾ, ਮਤਲਬ ਸਭ ਦਾ ਖਿਆਲ ਰੱਖਣਾ।
ਕਿਸ ਚੀਜ਼ ਦਾ ਲੋਨ ਸੀਗਾ ਭਾਜੀ ਤੁਹਾਡਾ?
ਲੋਨ ਭਾਜੀ ਸਾਡੀ ਗੱਡੀ ਸੀਗੀ। ਗੱਡੀ ਵੀ ਸ਼੍ਰੀ ਰਾਮ ਵਾਲਿਆਂ ਨੇ ਸਾਡੇ ਕੋਲ ਦੋ ਤਿੰਨ ਕਿਸ਼ਤਾਂ ਟੁੱਟਣ ਤੇ ਅੰਬਾਲੇ ਖੋਲੀ ਸੀ, ਮੇਰੇ ਭਰਾ ਕੋਲ ਖੋਲੀ ਸੀ। ਇਹ ਦਿੱਲੀ ਨੂੰ ਕੋਈ ਗਿਆ ਹੈਗਾ ਸਵਾਰੀ ਲੈ ਕੇ, ਮਤਲਬ ਉੱਦਾਂ ਕੋਈ ਘਰ ਦੇ ਨੌਨ ਪਰਸਨ ਲੈ ਕੇ, ਤੇ ਉਹ ਰਾਜ ਖੋਲੀ ਤੇ ਇਹਨੂੰ ਕਹਿੰਦੇ ਸਾਈਨ ਕਰ, ਉਹ ਕਹਿੰਦਾ ਮੈਂ ਸਾਈਨ ਕਾਹਲੇ ਕਰਾਂ। ਮਤਲਬ ਉਹ ਗੱਡੀ ਉਹਨਾਂ ਨੇ ਵੇਚ ਵੀ ਦਿੱਤੀ ਸ਼੍ਰੀ ਰਾਮ ਵਾਲਿਆਂ ਨੇ, ਉਹ ਵੇਚ ਕੇ ਪੈਸੇ ਵੀ ਰੱਖ ਲਏ ਆ। ਜਲੰਧਰ ਸਾਡਾ 3-4 ਸਾਲ ਮੇਰੇ ਫਾਦਰ ਸਾਹਿਬ ਦਾ ਕੇਸ ਚੱਲਿਆ, ਉਹ ਚੋਂ ਫਾਦਰ ਸਾਹਿਬ ਬਰੀ ਹੋ ਗਏ ਆ। ਇਹਨਾਂ ਨੇ ਫੇਰ ਸਾਨੂੰ ਦੱਸਿਆ ਨਹੀਂ। ਇਹ ਕਹਿੰਦੇ ਤੁਹਾਡੇ ਤੇ 2019 ਦਾ ਕੇਸ ਆ, ਤਾਂ ਮੈਂ ਕਿਹਾ ਤੁਸੀਂ ਉਦੋਂ ਦੱਸ ਦਿੰਦੇ ਸੀ, ਇਹ ਉਦੋਂ ਨਾਲ ਇਹ ਵੀ ਆਪਣੇ ਵਕੀਲ ਸਾਹਿਬ ਨੂੰ ਕਹਿ ਦਿੰਦੇ। ਉਹਦੇ ਚੋਂ ਸਾਨੂੰ ਬਰੀ ਕਰ ਦਿੱਤਾ ਇਹਨਾਂ ਨੇ, ਸਾਡੇ ਤੇ ਫੇਕ ਹੀ ਕੇਸ ਕਰ ਦਿੱਤਾ ਆ ਤੇ ਇਹ ਗਰੰਟਰ ਨੂੰ ਵੀ ਤੰਗ ਕਰਦੇ ਆ।
ਅੱਛਾ ਜੀ।
ਗਰੰਟਰ ਮਨਜੀਤ
ਤੇ ਅੱਜ ਕੀ ਹੋਇਆ ਹੁਣ?
ਹੁਣ ਇਹ ਹੈ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਮਾੜਾ ਜਿਹਾ ਛੱਡਣ ਗਿਆ ਸੀਗਾ। ਮੇਰੇ ਫਾਦਰ ਸਾਹਿਬ ਜਿੱਦਾਂ ਦਿਹਾੜੀ ਦਿਹੂੜੀ ਲਾ ਲੈਂਦੇ ਆ ਕਿਸੇ ਦੀ ਗੱਡੀ ਗੁੱਡੀ ਤੇ, ਤੇ ਉਹਨਾਂ ਨੇ ਜਲੰਧਰ ਤੱਕ ਕਿਸੇ ਸਵਾਰੀ ਨਾਲ ਜਾਣਾ ਸੀ ਉੱਥੋਂ, ਮਤਲਬ ਉਹਨਾਂ ਦਾ ਬੇਟਾ ਲੈ ਕੇ ਆਉਣਾ ਸੀ, ਮਤਲਬ ਸਵਾਰੀ ਨਾਲ।
ਅੱਛਾ ਜੀ।
ਤੇ ਇਹ ਮੈਂ ਫਾਦਰ ਸਾਹਿਬ ਨੂੰ ਛੱਡ ਕੇ ਤੇ ਮਾੜਾ ਜਿਹਾ ਬਸ 5 ਕੁ ਮਿੰਟ ਕਿਸੇ ਦੀ ਸ਼ਾਪ ਤੇ ਖੜਿਆ, ਉੱਥੇ ਆਕਸੀਮੀਟਰ ਸੀਗਾ ਤੇ ਉਹ ਮੈਂ ਕਿਹਾ ਸਹੀ ਹੋ ਜੂ, ਉਹਨੂੰ ਟਾਂਕਾ ਲਵਾਉਣ ਲਈ ਬਸ 5-7 ਮਿੰਟ ਖੜਿਆ। ਬਸ ਇੰਨੇ ਜੀ ਮੈਂ ਘਰੇ ਆ ਕੇ ਦੇਖਿਆ ਤਾਂ ਮੇਰਾ ਭਰਾ ਡੈਥ ਹੋਈ।
ਤੇ ਕਿੰਨੇ ਵਜੇ ਦੀ ਗੱਲ ਹੈ?
ਸਰ, ਮੈਂ 1:30 ਕੁ ਵਜੇ ਉਹਨੂੰ ਛੱਡਣ ਗਿਆ ਸੀ, 1:30 2 ਵਜੇ ਦੇ ਵਿੱਚ ਵਿੱਚ ਦੀ ਗੱਲ ਹੈ ਜੀ।
ਅੱਛਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਆ ਜੀ, ਨਿਆਂ ਹੋਵੇ ਜੀ। ਸਾਡੇ ਵਰਗੇ ਹੋਰ ਵੀ ਹੋ ਸਕਦੇ ਆ ਸ਼੍ਰੀ ਰਾਮ ਦੇ ਸਤਾਏ ਹੋਏ। ਬਾਕੀ ਇਹ ਆ ਜੀ, ਮੇਰਾ ਤਾਂ ਭਰਾ ਹੁਣ ਚਲਾ ਗਿਆ ਜੀ।
हाँ, एक पेशेंट आया है रमन कुमार नाम से, 38 साल का बंदा हैगा, तो वो पंखे से लटक रहा था। घर वाले ने बताया, उनको उतार के घर वाले पुलिस वाले के साथ में आए, इमरजेंसी में ले आए। यहाँ ईसीजी करके देखा, बाकी चेक करा तो ब्रॉट डेड आया था यहाँ पे। तो बाकी मोर्चरी के लिए उनको यहाँ पे रखा दिया, मोर्चरी में रखा दिया पोस्टमार्टम के लिए।
ਠੀਕ।
ਇੰਟੀਮੇਸ਼ਨ ਮਿਲੀ ਸੀ ਰਣਜੀਤ ਐਵਨਿਊ ਤੋਂ, ਇੱਕ ਹੈਗੇ ਨੇ ਰਮਨ ਕੁਮਾਰ son of Shri Dharamvir, ਇਹਨਾਂ ਦੀ ਉਮਰ ਹੈਗੀ 38 ਸਾਲ ਤੇ ਇਹਨਾਂ ਬਾਰੇ ਇੰਟੀਮੇਸ਼ਨ ਮਿਲੀ ਵੀ ਇਹਨਾਂ ਨੇ ਸੁਸਾਈਡ ਕੀਤੀ ਹੈ ਤੇ ਅਸੀਂ ਮੌਕੇ ਤੇ ਗਏ ਸੀਗੇ ਤੇ ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਆਏ ਹਾਂ। ਇੱਥੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਾ ਦਿੱਤਾ ਵਾ। ਬਾਕੀ ਪਰਿਵਾਰਕ ਮੈਂਬਰਾਂ ਤੋਂ ਅਸੀਂ ਪੁੱਛਗਿੱਛ ਕੀਤੀ ਹੈ ਤੇ ਜੋ ਸਾਨੂੰ ਸਟੇਟਮੈਂਟ ਹੋਣਗੇ, ਉਹਦੇ ਮੁਤਾਬਕ ਅਸੀਂ
ਸਰ, ਕਿਸ ਚੀਜ਼ ਨਾਲ ਇਹਨਾਂ ਨੇ ਸੁਸਾਈਡ ਕੀਤਾ?
ਇਹਨਾਂ ਨੇ ਛੱਤ ਵਾਲੇ ਪੱਖੇ ਦੇ ਨਾਲ, ਸਾਫਾ ਸੀਗਾ, ਸਾਫੇ ਦੇ ਨਾਲ ਫਿਰ ਇਹਨਾਂ ਨੇ ਉਸ ਨੂੰ ਹੈਂਗਿੰਗ ਸੀਗਾ।
ਕੋਈ ਸਰ ਸੁਸਾਈਡ ਨੋਟ ਵਗੈਰਾ?
ਨਹੀਂ, ਸੁਸਾਈਡ ਨੋਟ ਕੋਈ ਨਹੀਂ ਮਿਲਿਆ ਮੌਕੇ ਤੇ, ਸਰਚ ਕੀਤੀ ਸੀ ਅਸੀਂ ਤੇ ਬਾਕੀ ਜੋ ਪਰਿਵਾਰਕ ਮੈਂਬਰ ਜਿਹੜੇ ਜੋ ਸਟੇਟਮੈਂਟ ਹੋਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
Star News Punjabi TV ਲਈ ਕਪੂਰਥਲਾ ਸਾਹਿਲ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.